ਲੁਧਿਆਣਾ ਦੇ ਵੇਰਕਾ ਮਿਲਕ ਪਲਾਂਟ ਦੇ ਅੰਦਰ ਸਟੀਮਰ ਪਲਾਂਟ 'ਚ ਹੋਇਆ ਬਲਾਸਟ, ਦੇਰ ਰਾਤ 6 ਵਿਅਕਤੀ ਝੁਲਸੇ। ਸੂਤਰਾਂ ਦੇ ਮੁਤਾਬਿਕ ਇੱਕ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ। ਵੇਰਕਾ ਮਿਲਕ ਪਲਾਂਟ ਦੇ ਅਧਿਕਾਰੀਆਂ ਨੇ ਕੁਝ ਵੀ ਬੋਲਣ ਤੋਂ ਕੀਤਾ ਇਨਕਾਰ।
ਨਿਰਮਲ ਸਿੰਘ ਹੈ ਜੀ, ਸਿਕਿਉਰਿਟੀ ਇੰਚਾਰਜ, ਮੈਂ ਇੱਥੇ ਕੰਮ ਕਰਦਾ।
ਜੀ।
ਤੁਹਾਡੀ ਨਾਈਟ ਦੀ ਡਿਊਟੀ ਸੀਗੀ?
ਨਹੀਂ, ਮੇਰੀ ਦਿਨੇ 9 ਤੋਂ 5 ਹੁੰਦੀ।
ਠੀਕ। ਕੀ ਹਾਦਸਾ ਹੋਇਆ ਇੱਥੇ?
ਹਾਦਸੇ ਦੇ ਬਾਰੇ ਹੁਣ ਮੈਨੂੰ ਤਾਂ ਇਹਦੇ ਬਾਰੇ ਨੌਲੇਜ ਨਹੀਂ, ਜੋ ਇਹਦੇ ਮਾਹਰ ਨੇ ਏਅਰ ਹੀਟਰਾਂ ਦੇ, ਉਹੀ ਦੱਸ ਸਕਦੇ ਆ ਵੀ ਕੀ ਹਾਦਸਾ ਹੋਇਆ।
ਇੱਕ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਵਿਸ਼ਵਕਰਮਾ ਡੇ ਕਿਉਂਕਿ ਸੀਗਾ ਤਾਂ ਛੁੱਟੀ ਹੋਣੀ ਚਾਹੀਦੀ ਸੀ। ਕਿਸ ਤਰੀਕੇ ਦਾ ਇੱਥੇ ਕੰਮ ਕਰਦਾ ਸਿਸਟਮ?
ਵਿਸ਼ਵਕਰਮਾ ਵਿਸ਼ਵਕਰਮਾ ਡੇ ਨਹੀਂ, ਇਹ ਫੋਰਮੈਨ ਸੀਗਾ। ਇਹ 24 ਘੰਟੇ ਹਾਜ਼ਰ ਅੰਦਰ ਫੈਕਟਰੀ 'ਚ। ਦੁੱਧ ਸਾਡਾ 24 ਘੰਟੇ ਚੱਲਦਾ, ਠੀਕ ਆ। ਅਸੈਂਸ਼ੀਅਲ ਸਰਵਿਸ 'ਚ ਆਉਂਦੇ ਆ ਅਸੀਂ, ਸਾਨੂੰ ਕਿਸੇ ਵੀ ਟਾਈਮ ਬੁਲਾਉਂਦੇ ਆ ਤਾਂ ਸਾਨੂੰ ਆਉਣਾ ਪੈਂਦਾ। ਜਿਹੜੇ ਫੈਕਟਰੀ 'ਚ ਨੇ ਬੰਦੇ,
ਜਿਹੜੇ ਬੰਦੇ ਕੁਝ ਜ਼ਖਮੀ
ਟੈਕਨੀਕਲ ਬੰਦੇ ਨੇ ਨਾ ਜਿਹੜੇ, ਉਹਨਾਂ ਨੂੰ ਆਉਣਾ ਪੈਂਦਾ।
ਕਿੰਨੇ ਕੁ ਬੰਦੇ?
ਜ਼ਖਮੀ ਵਜੇ ਤਕਰੀਬਨ 10:30, 10:45 ਵਜੇ ਹੋਇਆ ਕੱਲ੍ਹ। ਜ਼ਖਮੀ ਪੰਜ ਬੰਦੇ ਜ਼ਖਮੀ, ਇੱਕ ਮੁੰਡੇ ਦੀ ਕੁਨਾਲ ਜੈਨ ਦੀ ਡੈਥ ਹੋ ਗਈ।
ਜ਼ਖਮੀ ਕਿਹੜੇ ਹਸਪੀਟਲ ਲੱਗਾ ਜੀ?
ਉਹ ਡੀਐਮਸੀ
ਤੇ ਜਿਹੜੇ ਕੁਨਾਲ ਜੈਨ ਜਿਹਨਾਂ ਦੀ ਡੈਥ ਹੋਈ, ਕਿੰਨੀ ਦੇਰ ਤੋਂ ਉੱਥੇ ਕੰਮ ਕਰਦੇ?
ਉਹਨੂੰ ਹੋ ਗਿਆ ਮੇਰਾ ਖਿਆਲ 20 ਸਾਲ, 20 25 ਸਾਲ ਹੋ ਗਏ ਹੋਣੇ।
ਯਾਨੀ ਕਿ 40 ਦੇ ਨੇੜੇ ਤੇੜੇ ਉਹਨਾਂ ਦੀ ਏਜ ਹੋਏਗੀ।
ਹਾਂ, 40 42 ਦੇ ਨੇੜੇ ਤੇੜੇ ਏਜ।
ਜੀਤ ਸਿੰਘ, ਮੈਂ ਬਤੌਰ ਜਨਰਲ ਮੈਨੇਜਰ ਵੇਰਕਾ ਡੇਅਰੀ ਲੁਧਿਆਣਾ ਕੰਮ ਕਰ ਰਿਹਾ।
ਸਰ, ਕੀ ਹਾਦਸਾ ਹੋਇਆ, ਕਦੋਂ ਹੋਇਆ, ਕਿੰਨੇ ਲੋਕ ਜ਼ਖਮੀ ਹੋਏ ਨੇ, ਕਿੰਨੇ ਦੀ ਮੌਤ ਹੋਈ ਹੈ?
ਦੇਖੋ, ਜਿਹੜਾ ਹਾਦਸਾ ਇਹ ਪਹਿਲਾਂ ਤਾਂ ਬਹੁਤ ਹੀ ਦੁਖਦਾਈ ਹਾਦਸਾ ਹੋਇਆ। ਇਹਦੇ ਵਿੱਚ ਅਸੀਂ ਆਪਣਾ ਇੱਕ ਬਹੁਤ ਹੀਰੇ ਵਰਗਾ ਵਰਕਰ ਜਿਹੜਾ ਕਿ ਬੋਇਲਰ ਦਾ ਇੰਚਾਰਜ ਵੀ ਸੀ, ਉਹ ਗਵਾ ਲਿਆ ਤੇ ਨਾਲ ਉਹਦੇ ਸਾਡੇ ਚਾਰ ਬੰਦੇ ਹੋਰ ਜ਼ਖਮੀ ਹੋਏ ਨੇ ਤੇ ਉਹਨਾਂ ਦੀ ਹਾਲਤ ਠੀਕ ਹੈ।
ਠੀਕ ਹੈ। ਨਹੀਂ, ਜਿਹੜੀ ਮੌਤ ਦਾ ਕਾਰਨ, ਮਤਲਬ ਕਿ ਬਲਾਸਟ ਹੋਣ ਦਾ ਕਾਰਨ ਕੀ ਹੈ ਸਰ? ਕਿੱਦਾਂ ਹੋਇਆ, ਕਿਉਂ ਹੋਇਆ, ਬੇਸਿਕ ਰੀਜ਼ਨ ਕੀ ਹੈ?
ਨਾਲ ਹੋਇਆ ਤਕਨੀਕੀ ਕੀ ਕੀ ਜਿੱਥੇ ਬਲਾਸਟ ਹੋਇਆ?
ਦੇਖੋ, ਤਕਨੀਕ ਜਿੱਥੋਂ ਤੱਕ ਤਕਨੀਕੀ ਰੀਜਨ ਦਾ ਕਾਰਨ ਹੈ, ਉਹ ਅਸੀਂ ਕਮੇਟੀ ਬਣਾਤੀ ਆ, ਉਹਦੀ ਘੋਖ ਪੜਤਾਲ ਕਰਨ ਲੱਗੇ ਹਾਂ ਤੇ ਜਿਹੜੇ ਐਕਸਪਰਟੀਜ਼ ਹੈ ਉਹਦੇ ਉਹ ਬੁਲਾਉਣ ਲੱਗੇ ਹਾਂ। ਜਿਵੇਂ ਵੀ ਉਹ ਰਿਪੋਰਟ ਦੇਣਗੇ, ਆਪ ਜੀ ਨੂੰ ਸਬਮਿਟ ਕਰ ਦਿੱਤੀ ਜਾਵੇਗੀ।
ਸਰ, ਜਿਹੜਾ ਵਿਅਕਤੀ ਹੈ ਜੈਨ ਹੈ, ਕਹਿੰਦੇ ਕਿ ਇਹ ਛੁੱਟੀ ਤੇ ਸੀਗਾ ਉਸ ਵਕਤ ਤੇ ਇਸ ਨੂੰ ਪ੍ਰੈਸ਼ਰਾਈਜ਼ ਵੀ ਕੀਤਾ ਗਿਆ ਕਿ
ਪ੍ਰੈਸ਼ਰਾਈਜ਼ ਕਰਕੇ ਇਹਨੂੰ ਬੁਲਾਇਆ ਗਿਆ।
ਬਿਲਕੁਲ ਬਿਲਕੁਲ ਪ੍ਰੈਸ਼ਰ ਨਹੀਂ ਕੀਤਾ ਹੋਇਆ ਕਿਸੇ ਨੇ।
ਮੁਲਾਜ਼ਮ ਨੂੰ ਬੁਲਾ।
ਦਿਨ 'ਚ ਆਇਆ, ਸਾਨੂੰ ਵੀ ਮਿਲਿਆ, ਮੈਨੂੰ ਮਿਲਿਆ। ਹਾਲਾਂਕਿ ਮੈਨੂੰ ਦਿਨੇ ਉਹ ਇਹ ਕਹਿ ਕੇ ਗਿਆ, ਤੁਸੀਂ ਜੀ ਸਾਡੇ ਬੋਇਲਰ ਵੱਲੋਂ ਨਿਸ਼ਚਿੰਤ ਹੋ ਜਾਓ, ਕਿ ਆਏ ਸੀਜ਼ਨ ਅਸੀਂ ਇੱਕ ਦਿਨ ਤਾਂ ਸ਼ੁਰੂਆਤ ਕਰਦੇ ਹਾਂ ਨਾ ਪਲਾਂਟ ਦੀ। ਅਸੀਂ ਅੱਜ ਵਿਸ਼ਵਕਰਮਾ ਡੇ ਮਨਾ ਕੇ ਉਸ ਤੋਂ ਬਾਅਦ ਸ਼ੁਰੂਆਤ ਕਰਨੀ ਸੀ। ਅੱਜ ਅਸੀਂ ਆਪਣਾ ਪਾਊਡਰ ਪਲਾਂਟ, ਜਿਹੜਾ ਸਾਡਾ ਕਿ ਮੇਜਰ ਯੂਨਿਟ ਹੈ ਮਿਲਕਫੈਡ ਦਾ, ਦੁੱਧ ਦਾ ਪਾਊਡਰ ਬਣਦਾ, ਉਹ ਸਟਾਰਟ ਕਰਨਾ ਸੀਗਾ।
ਕਿਸ ਚੀਜ਼ ਦਾ ਯੂਨਿਟ ਹੈ ਇਹ? ਅੱਛਾ ਜੀ,
ਇਹ ਸਟੀਮ ਬੋਇਲਰ ਸੀਗਾ
ਹਾਂਜੀ, ਸਟੀਮ ਬੋਇਲਰ ਹੈ ਸਾਡੇ, ਗੈਸ 'ਤੇ ਹੈ ਇਹ।
ਜੀ।
ਐਕਚੁਅਲ ਦੇ ਵਿੱਚ ਜਿੱਥੇ ਥੋੜ੍ਹਾ ਜਿਹਾ ਐਕਸੀਡੈਂਟ ਹੋਇਆ ਇਹ।
ਠੀਕ ਹੈ।
ਉਹਨੇ ਪਹਿਲਾਂ ਵੀ ਇਸ ਚੀਜ਼ ਨੂੰ ਸਾਰਾ ਕੁਝ ਟਰਾਈ ਲੈ ਕੇ ਸਾਨੂੰ ਦਿਨ 'ਚ ਕਹਿ ਗਿਆ, ਮੈਂ ਟਰਾਈ ਲਈ ਹੋਈ ਹੈ ਜੀ ਸਾਰੀ, ਪਰ ਫਿਰ ਵੀ ਉਹ ਇੰਨਾ ਆਪਣੇ ਕੰਮ ਦੇ ਪ੍ਰਤੀ ਉਹਦੀ ਡੈਡੀਕੇਸ਼ਨ ਸੀ, ਉਹ ਦੁਬਾਰਾ ਫਿਰ ਉਹਨੂੰ ਰਾਤ ਨੂੰ ਚੈੱਕ ਕਰਨ ਵਾਸਤੇ ਆਇਆ।
ਨਹੀਂ ਨਹੀਂ, ਉਹ ਕਹਿੰਦੇ ਸਰ ਮੈਨੂੰ ਬੁਲਾਇਆ ਗਿਆ।
ਨਹੀਂ, ਉਹ ਕਹਿੰਦੇ ਫੋਨ ਕਰਕੇ ਬੁਲਾਇਆ ਸੀ ਪਾਰਟੀ ਤੇ, ਮੈਂ ਬਰਥਡੇ ਪਾਰਟੀ ਤੇ ਸੀਗਾ, ਉਹਨਾਂ ਦੇ ਨੌਨ ਜਿਹੜੇ ਮੈਂ।
ਬਿਲਕੁਲ ਬਿਲਕੁਲ ਹੋਣੀ ਹੈ ਪਾਰਟੀ, ਮੇਰੇ ਕੋਲ ਉਹਨਾਂ ਦੇ ਫੈਮਿਲੀ ਮੈਂਬਰਸ ਵੀ ਆਏ ਸੀ ਪਾਰਟੀ 'ਤੇ, ਪਰ ਉਹਨੂੰ ਕਿਸੇ ਨੇ ਕਿਹਾ, ਉਹ ਆਪਣੇ ਕੰਮ ਦੇ ਪ੍ਰਤੀ ਉਹ ਇੰਨਾ ਵਫਾਦਾਰ ਸੀ।
ਉਹ ਕਹਿੰਦੇ ਮੈਨੂੰ ਫੋਨ ਆ ਰਹੇ ਸੀਗੇ ਕਿ ਉੱਥੇ ਬੁਲਾ ਰਹੇ ਆ ਕਿ ਚੈਕਿੰਗ।
ਨਹੀਂ ਨਹੀਂ, ਕਿਸੇ ਨੇ ਫੋਨ ਨਹੀਂ ਕਰਿਆ, ਕਿਸੇ ਨੇ ਕੁਛ ਨਹੀਂ ਕਰਿਆ। ਰੂਟੀਨ ਦਾ ਕੰਮ ਹੈ, ਰੂਟੀਨ 'ਚ ਅੱਗੇ ਵੀ ਆਉਂਦੇ ਜਾਂਦਾ ਸੀ, ਰਾਤ ਨੂੰ ਆ ਜਾਂਦਾ ਸੀ ਆਪਣੇ ਕੰਮ ਨੂੰ ਦੇਖਦੇ ਹੋਏ।
ਜੀ।
ਸਰ, ਬਾਕੀ ਬੰਦੇ ਕਿੱਥੇ ਨੇ, ਕਿਹੜੀ ਜਗ੍ਹਾ ਦੇ ਉੱਪਰ ਉਹਨਾਂ ਦਾ ਇਲਾਜ ਚੱਲ ਰਿਹਾ, ਕਿਸ ਤਰ੍ਹਾਂ ਦੀ ਹਾਲਾਤ?
DMC 'ਚ ਦਾਖਲ ਨੇ ਉਹ, ਹਾਲਾਤ ਉਹਨਾਂ ਦੇ ਕੰਟਰੋਲ ਦੇ ਵਿੱਚ ਨੇ ਅਤੇ ਜੋ ਵੀ ਸਾਡੇ ਮਹਿਕਮੇ ਵੱਲੋਂ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ ਸਾਰੀ, ਉਹ ਅਸੀਂ ਉਹਨਾਂ ਨੂੰ ਮਦਦ ਕਰਨ ਲਈ ਖੜ੍ਹੇ ਹਾਂ।
ਸਰ, ਜਿਹੜਾ ਮ੍ਰਿਤਕ ਹੈ ਕੁਨਾਲ, ਕਿਸ ਪੋਸਟ 'ਤੇ ਸੀਗਾ ਸਰ?
ਇਹ ਬੋਇਲਰ ਅਟੈਂਡੈਂਟ ਗ੍ਰੇਡ 1 ਸੀਗਾ, ਹੁਣ ਇਹਦੀ ਰੀਸੈਂਟਲੀ ਪ੍ਰਮੋਸ਼ਨ ਕੀਤੀ ਹੈ, ਗ੍ਰੇਡ 2 ਤੋਂ ਗ੍ਰੇਡ 1 ਕਰਿਆ।
ਤੇ ਬਾਕੀ ਕਿਹੜੀ ਕਿੰਨੀ ਕੁ ਉਮਰ ਸੀਗੀ?
ਕਿੰਨੀ ਕੁ ਉਮਰ, ਕਿੰਨੀ ਕੁ ਸੀਗੀ?
ਇਹਦੀ 40 ਕੁ ਸਾਲ ਦੀ ਉਮਰ ਸੀ।
ਤੇ ਬਾਕੀ ਕਿਹੜੀ ਪੋਸਟਾਂ ਸੀਗੇ ਜਿਹੜੇ ਬੰਦੇ ਜ਼ਖਮੀ ਨੇ?
ਇੱਕ ਸਾਡਾ ਫੋਰਮੈਨ ਹੈ ਮਕੈਨੀਕਲ ਦਾ, ਉਹ ਜ਼ਖਮੀ ਹੈ। ਕੁਛ ਹੈਲਪਰ ਸੀਗੇ, ਉਹ ਜ਼ਖਮੀ ਹੈ। ਉਹ ਸਾਈਡ 'ਤੇ ਖੜ੍ਹੇ ਸੀ, ਉਸ ਕਰਕੇ ਥੋੜ੍ਹਾ ਉਹਨਾਂ ਦਾ ਬਚਾਅ ਹੋ ਗਿਆ, ਉਹਨਾਂ ਦੇ ਕੱਚ ਵੱਜਿਆ। ਇਹ ਮੇਨ ਮੂਹਰੇ ਸੀਗਾ ਕਿਉਂਕਿ ਮੇਨ ਇੰਚਾਰਜ ਹੀ ਇਹ ਹੈ, ਇਹ ਜ਼ਿਆਦਾ ਉਹਦੀ ਭੇਟ 'ਚ ਆ ਗਿਆ।
ਜੀ ਜੀ, ਤੁਹਾਨੂੰ ਲੱਗਦਾ ਕਿ ਤਕਨੀਕੀ ਮਾਹਿਰਾਂ ਦੀ ਮੌਜੂਦਗੀ ਜ਼ਰੂਰੀ ਹੁੰਦੀ ਹੈ ਅਜਿਹੇ ਟ੍ਰਾਇਲ ਟੂਲ ਕਰਨ ਦੇ ਵਿੱਚ?
ਨਹੀਂ, ਤਕਨੀਕੀ ਮਾਹਿਰ ਖੁਦ ਤਕਨੀਕੀ ਮਾਹਿਰ ਹੈ, ਖੁਦ ਤਕਨੀਕੀ ਮਾਹਿਰ ਹੈ ਇਹ, ਕੋਈ ਸਾਡੇ ਬਾਹਰੋਂ ਨਹੀਂ ਆਉਂਦੇ।
ਜੀ ਜੀ।
ਅਸੀਂ ਸਾਡਾ ਇੰਟਰਨਲ ਹੀ ਸਾਡਾ ਸਿਸਟਮ ਹੀ ਇਸ ਤਰ੍ਹਾਂ ਦਾ ਕਿ ਸਾਡੇ ਕੋਲ ਹਰ ਇੱਕ ਤਰ੍ਹਾਂ ਦਾ ਤਕਨੀਕੀ ਮਾਹਿਰ ਹੈਗਾ।
ਸਰ,
ਸਰ, ਵਕਤ ਕੀ ਸੀ ਇਹ?
ਹਾਂਜੀ, ਤਕਰੀਬਨ ਇਹ ਰਾਤ ਨੂੰ 10:45 ਵਜੇ ਦਾ, 10:30 10:45 ਦੇ ਵਿੱਚ ਵਿੱਚ ਹੋਇਆ।
ਵਕਤ ਕਿੰਨੇ ਕੁ ਵਜੇ ਹਾਦਸਾ? ਜੀ ਜੀ।
ਅਸੀਂ 10:30 ਵਜੇ ਇੱਥੋਂ ਨਿਕਲੇ ਹਾਂ ਸਾਰੇ ਬੰਦੇ ਮਿਲਾ ਕੇ ਸਾਰੇ।
ਜੀ।
ਸਾਡੇ ਦੋ ਫੋਰਮੈਨ, ਫੋਰਮੈਨ ਇਲੈਕਟ੍ਰੀਕਲ ਅਤੇ ਫੋਰਮੈਨ ਰੈਫਰੀਜਰੇਸ਼ਨ ਵੀ ਇੱਥੇ ਸੀਗੇ। ਉਹ ਇੰਨੇ ਖਾਣਾ ਖਾਣ ਚਲੇ ਗਏ, ਇਹ ਇੰਨੇ ਟਰਾਈ ਲੈਣ ਚਲੇ ਗਿਆ ਅੰਦਰ ਜਦੀ।
ਸਰ, ਟੋਟਲ
ਸਰ, ਇਹ ਵਾਕਿਆ ਇੱਦਾਂ ਦਾ ਪਹਿਲਾਂ ਵੀ ਹੋਇਆ?
ਨਹੀਂ, ਪਹਿਲਾਂ ਕਦੀ ਇਸ ਦੇ ਬਲਾਸਟ ਨਹੀਂ ਹੋਇਆ।
ਸਰ
ਸਰ, ਪਹਿਲਾਂ ਵੀ ਕਹਿੰਦੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਪਹਿਲਾਂ ਵੀ ਝੁਲਸੇ ਨੇ।
ਬਰਨ ਹੋਏ ਸੀਗੇ ਪਹਿਲਾਂ ਵੀ ਇੱਕ ਵਾਰੀ 8 ਸਾਲ ਪਹਿਲਾਂ।
ਨਹੀਂ, ਉਹ 8-10 ਸਾਲ ਪਹਿਲਾਂ ਹੋਏ ਹੋਣੇ, ਮੈਨੂੰ ਨਹੀਂ ਉਹਦੇ ਬਾਰੇ ਨੌਲੇਜ। ਵੈਸੇ ਸਟੀਮ ਸਟੂਮ ਨਾ ਸਾਡੇ ਰੂਟੀਨ 'ਚ ਕੋਈ ਵਾਲ ਖੁੱਲ੍ਹ ਗਿਆ, ਪੈਂਦੀ ਰਹਿੰਦੀ ਹੈ।
ਜੀ।
ਇਹ ਇੰਡਸਟਰੀ ਦਾ ਇਹ ਉਹ ਹੈਗਾ ਪਾਰਟ ਹੀ ਹੈ।
ਮੈਂ ਕਿ ਕੋਈ ਕਿਸੇ ਦਾ ਕਿਸੇ ਨਾਲ ਹਾਦਸਾ ਹੁੰਦਾ ਹੀ ਰਹਿੰਦਾ ਵਾ।
ਮੇਰੇ ਇੱਥੇ ਖੁਦ ਪਈ ਹੋਈ ਹੈ। ਹਾਦਸਾ ਇੰਨੀਆਂ ਵੀ ਰੂਟੀਨ 'ਚ ਹੁੰਦੇ ਰਹਿੰਦੇ। ਕਈ ਵਾਰੀ ਕੋਈ ਬਾਲ ਜ਼ਿਆਦਾ ਕਿਸੇ ਨੇ ਖੋਲ੍ਹਤਾ, ਉਹ ਥੱਲੇ ਪੈਰਾਂ 'ਚ ਪੈ ਗਈ ਸਟੀਮ, ਇਸ ਤਰ੍ਹਾਂ ਦੇ ਹਾਦਸੇ ਮਾੜੇ ਮੋਟੇ ਹੁੰਦੇ।
ਸਰ, ਹੁਣ ਇਨਕੁਆਇਰੀ ਵਗੈਰਾ ਬਿਠਾਈ ਜਾਏਗੀ ਇਹਦੇ ਤੇ?
ਇਨਕੁਆਇਰੀ ਬਿਠਾਤੀ ਜੀ ਅਸੀਂ।
ਕਿਉਂਕਿ ਜਿਹੜੇ ਇੱਕ ਦੀ ਡੈਥ ਵੀ ਹੋਈ ਹੈ ਤੇ ਚਾਰ ਬੰਦੇ ਜਿਹੜੇ ਹੋ ਗਏ।
ਹਾਂਜੀ,
ਜੀ, ਕਿਹੜੀ ਇਨਕੁਆਇਰੀ ਬਿਠਾਈ ਗਈ ਹੁਣ?
ਇਨਕੁਆਇਰੀ ਬਿਠਾਤੀ ਜੀ ਅਤੇ ਉਹਦੇ ਮੈਂਬਰ ਹੈ ਅਤੇ ਉਹ ਸਾਨੂੰ ਜਿਵੇਂ ਵੀ ਸਾਨੂੰ ਰਿਪੋਰਟ ਦੇਣਗੇ ਵੀ ਕੀ ਫਾਲਟ ਸੀ, ਉਹ ਕਿਤੇ ਨਾ ਕਿਤੇ ਕੋਈ ਫਾਲਟ ਹੈ ਅਤੇ ਉਹ ਅਸੀਂ ਕੱਢ ਕੇ ਤੁਹਾਨੂੰ ਆਪ ਜੀ ਨੂੰ ਦੱਸ ਦਾਂਗੇ।
ਸਰ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਇੱਦਾਂ ਦੇ ਹਾਦਸੇ ਹੁੰਦੇ ਰਹਿੰਦੇ ਆ,
ਹੁੰਦੇ ਨਹੀਂ ਰਹਿੰਦੇ, ਦੇਖੋ ਇਹਨੂੰ ਗੱਲ ਨੂੰ ਘੁਮਾਓ ਨਾ ਵੀ ਹੁੰਦੇ ਰਹਿੰਦੇ ਆ।
ਤੁਸੀਂ ਆਪ ਹੀ ਕਹਿੰਦੇ ਸਰ, ਤੁਸੀਂ ਆ ਕਿਹਾ ਸਟੀਮ ਪੈਂਦੀ ਰਹਿੰਦੀ ਹੈ।
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ। ਸੁਣ ਤਾਂ ਲਓ, ਜਿਹੜੇ ਕੋਈ ਅਨਨੋਨ ਬੰਦੇ ਸਾਡੇ ਕੋਲ ਕੈਜੂਅਲ ਬੰਦੇ ਆ ਜਾਂਦੇ ਆ ਜਿਨ੍ਹਾਂ ਨੂੰ ਨਹੀਂ ਬਾਲ ਦਾ ਪਤਾ ਲੱਗਦਾ, ਉਹ ਕਈ ਵਾਰੀ ਬਾਲ ਬੂਲ ਖੋਲ੍ਹ ਲੈਂਦੇ ਆ, ਉਹਨਾਂ ਸਟੀਮ ਪੈ ਜਾਂਦੀ ਹੈ।
ਇਸ ਚੀਜ਼ ਦੇ ਇਹਤਿਆਤ ਵਾਸਤੇ ਕੀ ਕਰਦੇ ਹੋ ਸਰ?
ਸਰ ਹੁਣ
ਕਿਸ ਤਰ੍ਹਾਂ?
ਇਸ ਚੀਜ਼ ਦੀ ਇੱਦਾਂ ਦਾ ਵਾਕਿਆ ਨਾ ਹੋਵੇ, ਇਸ ਵਾਸਤੇ ਕਰਦੇ ਕੀ ਹੋ ਸਰ?
ਨਹੀਂ, ਉਹਦਾ ਡੈੱਡ ਪੁਆਇੰਟ ਰੱਖਿਆ ਹੁੰਦਾ ਸਾਡਾ ਪਿੱਛੋਂ। ਵੈਸੇ ਤਾਂ ਅਸੀਂ ਸਭ ਨੂੰ ਕਿਹਾ ਵੀ ਆਮ ਬੰਦੇ ਨੇ ਕੋਈ ਬੋਇਲਰ 'ਚ ਛੇੜਛਾੜ ਨਹੀਂ ਕਰਨੀ, ਆਮ ਬੰਦੇ ਕਰਦੇ ਨਹੀਂ ਹੈ।
ਫਿਰ ਵੀ ਕੋਈ ਨਾ ਕੋਈ ਕਰ ਦਿੰਦਾ ਵਾ।
ਨਹੀਂ, ਇਸ ਤਰ੍ਹਾਂ ਕੋਈ ਨਹੀਂ ਕਰਦਾ। ਹਾਂ
ਸਰ, ਜਿਹਦੀ ਡੈਥ ਹੋਈ ਹੈ, ਉਹਦੀ ਵਾਈਫ ਵੀ ਇੱਥੇ ਹੀ ਕੰਮ ਕਰਦੀ?
ਬਿਲਕੁਲ, ਉਹਦੀ ਵਾਈਫ ਇੱਥੇ ਹੀ ਕੰਮ ਕਰਦੀ ਹੈ, ਬੜੀ ਅੱਛੀ ਲੇਡੀ ਹੈ ਉਹ।
ਜੀ।
ਅਸੀਂ ਉਹਨੂੰ ਵੀ ਪਿੱਛੇ ਜਿਹੇ ਪ੍ਰਮੋਟ ਕਰਿਆ, ਲੇਕਿਨ ਉਹ ਅਜੇ ਕੱਚਿਆਂ ਦੇ ਵਿੱਚ ਹੈ ਅਤੇ ਉਹਦੇ ਬਾਰੇ ਵੀ ਅਸੀਂ ਕੁਛ ਸੋਚ ਰਹੇ ਹਾਂ, ਜੋ ਮਹਿਕਮੇ ਵੱਲੋਂ ਹਦਾਇਤ ਹੋਊਗੀ ਅਸੀਂ ਉਹਦੇ ਲਈ ਬੈਸਟ ਕਰਾਂਗੇ।
ਜੀ।
ਕੋਈ ਸਰ ਜਾਣਕਾਰੀ ਹੈ ਕਿੰਨੇ ਪਰਿਵਾਰ ਦੇ ਉਹਨਾਂ ਦੇ ਮੈਂਬਰ ਨੇ ਪਿੱਛੇ ਕਿੰਨੇ?
ਇੱਕ ਬੇਟਾ ਹੈ, ਇੱਕ ਬੇਟੀ ਹੈ ਅਤੇ ਮਿਸਿਸ।
ਠੀਕ ਹੈ, thank you sir.
ਹਾਂ
ਉਹ ਮੇਰੀ ਮੈਂ ਤਾਂ ਹਲੇ ਉਹ ਮੇਰੀ ਗੱਲ ਸੁਣ ਲੈ।
Sir, ਥੋੜੀ
ਸਰ ਮੌਕੇ ਤੇ ਪਹੁੰਚੇ ਹੋਏ ਆ, ਬਸ ਨੂੰ ਜਾਣਕਾਰੀ ਦਿਓ।
ਡਿਟੇਲ ਕੀ ਦਾ ਜੀ ਤੁਹਾਡੇ ਕੋਲ? ਤੁਸੀਂ ਵੇਰਕਾ ਦੇ ਵਿੱਚ ਪਹੁੰਚੋ, ਕੀ ਤੁਹਾਨੂੰ ਸ਼ਿਕਾਇਤ ਕੀ ਆਈ ਹੈ, ਡਿਟੇਲ ਕੀ ਆਈ?
ਥੋੜਾ ਥੱਲੇ ਰੱਖ ਲਓ ਯਾਰ, ਡਾਕਟਰ ਪਾਗਲ।
ਥੋੜਾ ਥੱਲੇ ਕਰ ਲੈ ਯਾਨੀ।
ਹਾਂਜੀ ਸਰ, ਥੱਲੇ ਕਰ ਲੈ ਯਾਰ।
ਕੰਪਲੇਂਟ ਕੋਈ ਨਹੀਂ, ਕੰਟਰੋਲ ਰੂਮ ਤੋਂ ਕਾਲ ਆਈ ਸੀ ਰਾਤ, ਬਲਾਸਟ ਵੀ ਉਹ 'ਤੇ ਏਅਰ ਹੀਟਰ ਆ, ਉਹਦੇ ਵਿੱਚ ਕੋਈ ਗੈਸ ਬਣਨ ਨਾਲ ਬਲਾਸਟ ਹੋਇਆ, ਅੱਗ ਲੱਗ ਗਈ ਸੀ। ਫਾਇਰ ਬ੍ਰਿਗੇਡ ਨੇ ਆ ਕੇ ਅੱਗ ਬੁਝਾਤੀ ਅਤੇ ਬਾਕੀ ਵੈਰੀਫਾਈ ਕਰਦੇ ਹਾਂ, ਤਫਤੀਸ਼ ਜੋ ਆਊਗਾ ਦੱਸ ਦਾਂਗੇ।
ਸਰ, ਕਿੰਨੇ ਬੰਦੇ ਝੁਲਸੇ?
ਕੋਈ ਡੈਥ ਵੀ ਹੋਈ ਹੈ?
ਡੈਥ ਇੱਕ ਬੰਦੇ ਦੀ ਹੋਈ ਹੈ, ਇਨਫੋਰਮੇਸ਼ਨ ਆਈ ਹੈ।
ਟੋਟਲ ਕਿੰਨੇ ਬੰਦੇ ਝੁਲਸੇ ਜੀ?
ਕਿੰਨੇ ਬੰਦੇ ਇੰਜਰਡ ਹੋਏ?
ਚਾਰ ਜਾਂ ਪੰਜ ਹੈ।
ਅੱਛਾ, ਅੱਗ ਜ਼ਿਆਦਾ ਵੱਡੀ ਸੀ ਜਿਹੜਾ ਫਾਇਰ ਬ੍ਰਿਗੇਡ ਵਾਲੇ?
ਨਹੀਂ, ਜ਼ਿਆਦਾ ਨਹੀਂ ਸੀ, ਫਾਇਰ ਬ੍ਰਿਗੇਡ ਨੇ ਜਦੇ ਬੁਝਾ ਦਿੱਤੀ।
ਤੇ ਫਿਲਹਾਲ ਕੀ ਅਗਲੇਰੀ ਕਾਰਵਾਈ ਸਰ ਹੋ ਰਹੀ ਹੈ?
ਕੋਈ ਨਹੀਂ, ਆਪਾਂ ਹੁਣ ਦੇਖਦੇ ਹਾਂ ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ 'ਚ ਦੇਖਦੇ ਹਾਂ ਕੀ ਆਉਂਦਾ ਜੀ।
ਜਾਂਚ ਕੀਤੀ ਜਾ ਰਹੀ?